ਗੱਲਬਾਤ ਜੀ ਇਹ ਤੇ ਰੋ ਖੇਤਾਂ ਚੋਂ ਸੂਰ ਆਈ ਗੈਲ ਬੰਦੇ ਲੱਗੇ ਹੋਤੇ ਜੀ ਇਹ ਇਕੱਲਾ ਹੋ ਗਿਆ ਇਕੱਲਾ ਜਦੋਂ ਹੋਇਆ ਇਹ ਬੰਦਾ ਉਹ ਚਾਰ ਪਾ ਰਿਆ ਸੀ ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰਦੇ ਵੀ ਆ ਕੇ ਉਹਨਾਂ ਦੀਆਂ ਵੀ ਲੱਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀਆਂ ਵੀ ਲੱਤਾਂ ਪਾੜਤੀਆਂ ਲਹੂ ਲਹਾਨ ਹੋ ਗਿਆ ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾਲ ਲਿਆ ਉਹਦੀਆਂ ਵੀ ਲੱਤਾਂ ਬਾਹਾਂ ਪਾੜ ਕੇ ਆਏ ਪਿੱਛੇ ਇਹ ਤੇ ਉਹ ਬੰਦੇ ਦਾ ਪੌ ਨੁਕਸਾਨ ਹੋ ਗਿਆ ਤਿੰਨ ਬੰਦਿਆਂ ਦਾ ਨੁਕਸਾਨ ਕਰਤੇ ਨੇ ਉਸ ਤੋਂ ਬਾਅਦ ਇਹ ਅੰਦਰ ਆ ਗਿਆ ਅੰਤਰਾ ਕੇ ਨੇ ਪੌ ਨੁਕਸਾਨ ਕਰਿਆ ਬਹੁਤ ਜ਼ਿਆਦੇ ਕੋਈ ਬੰਦਾ ਕੋਈ ਨਾਰਾ ਫੱਲੇ ਕੇ ਆਇਆ ਬੰਦਾ ਚਕੇ ਵੀ ਕੋਈ ਮਾਰਦੋ ਨੂੰ ਕੋਈ ਮੈਨੂੰ ਮਾਰ ਨਹੀਂ ਆਇਆ ਅਸੀਂ ਆਪ ਖੁਦ ਆਪਣਾ ਪਰਿਵਾਰ ਪੰਦਰ ਬੜਿਆ ਕੋਈ ਬੰਦਾ ਨਹੀਂ ਬੜਿਆ ਕਿੱ데 ਸੱਟਾਂ ਲੱਗੀਆਂ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਖਾਸੀਆਂ ਨੇ ਜੀ ਉਹਦੇ ਹਸਪਤਾਲ ਚ ਦਾਖਲ ਆਈ ਉਹ ਦੋ ਦਿਨ ਦੇ ਦਾਖਲ ਲੇ ਆ ਸੂਰ ਫਾ ਲਿਆ ਜੀ ਜੰਗਲਾਤ ਵਿਭਾਗ ਨੂੰ ਕੋਈ ਜਾਣਕਾਰੀ ਨਾ ਜੀ ਕਿਸੇ ਨੂੰ ਜੰਗਲਾਤ ਵਿਭਾਗ ਮੈਨੂੰ ਲਾ ਨਾ ਜੀ ਕੋਈ ਨਹੀਂ ਪਹੁੰਚਿਆ ਜੀ ਕੋਈ ਨਹੀਂ ਆਇਆ ਜੀ ਤਾਂ ਕਿਵੇਂ ਦੇਖ ਦੋ ਇਦਾਂ ਦੇ ਸੂਰ ਜਦੋਂ ਆਜ਼ਾਦ ਫਿਰਦੇ ਨੇ ਤਾਂ ਜਿਵੇਂ ਹੁਣ ਬਚਤ ਰਹਿ ਗਈ ਤਾਂ ਲੱਗਦਾ ਵੱਡਾ ਨੁਕਸਾਨ ਦੀ ਵੱਡੇ ਨੁਕਸਾਨ ਹੋ ਰਹੇ ਨੇ ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜਿਆ ਇਕੱਲਾ ਜਾ ਸਕਦਾ ਤਾਂ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ ਜੇ ਬੱਚੇ ਬਾਹਰ ਹੁੰਦੇ ਜੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਜੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ ਜੱਜ ਹਾਂਜੀ ਹਾਂ ਬੱਚਿਆਂ ਦਾ ਬਹੁਤ ਨੁਕਸਾਨ ਇਹ ਤਾਂ ਇੰਨਾ ਸ਼ੁਕਰ ਜੀ ਘਰੇ ਤੇ ਤਾਂ ਕਰਕੇ ਬਚਤ ਰਹੇਗੀ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਜੀ ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ ਆ ਗਏ ਕੋਈ ਬੰਦਾ ਹੋਰ ਨਹੀਂ ਆਇਆ ਉਰੇ ਫਿਰ ਪਿੰਡ ਇਧਰੋਂ ਦੀ ਆਇਆ ਉਹ ਪਰਦੀ ਫੇਕੇ ਰ ਆ ਪਾਇਆ ਸੁਖਵਿੰਦਰ ਸਿੰਘ ਜੀ ਮਾਮਲਾ ਕੀ ਵੈਸੀ ਕੁਛ ਚੱਲ ਰਿਹਾ ਸੀ। ਇਹ ਮੈਂ ਮੋਟਰ ਤੋਂ ਪਾਣੀ ਲੈ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿਮੀਦਾਰ ਦੇ ਗੇਟ ਖੋਲਿਆ ਨਾ ਇੱਕਦਮ ਜੰਗਲੀ ਸੂਰ ਆਇਆ। ਉਹਨੇ ਫੇਟ ਮਾਰੀ ਕਹੀ ਮੇਰੇ ਹੱਥ 'ਤੇ ਸੀਗੀ। ਉਹ ਕਹੀ ਗਿਰ ਗਈ ਤੇ ਮੈਂ ਕਹੀ ਦੇ ਉੱਪਰ ਗਿਰ ਗਿਆ ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ ਤੇ ਗੰਦੀ ਮਾਰ ਲਈ ਜੀ। ਨਾ ਨਾ ਘਰੋਂ ਆ ਗਿਆ ਉਹ ਪਿੱਛੋਂ ਜਗਾ ਸੀ ਨਾ ਬਾੜੀ ਲੱਗੀ ਹੋਈ ਆ ਪਿੱਛੇ ਉਧਰੋਂ ਕਿੱਤ ਖੇਤਾ ਜੋ ਘਰੇ ਵੜ ਗਏ ਸੀ। ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣੇ ਜਾਣਾ ਹੁੰਦਾ ਓਹ ਲੈਣ ਗਿਆ ਸੀਗਾ। ਪਾਣੀ ਕੋਣੀ ਲਗਾ ਕੇ ਉਹਨੇ ਅੱਗੇ ਬਸ ਫੇਟ ਮਾਰੀ ਉਹੇ ਕੋਤਵਾਰੀ 6 8-10 ਬੰਦਿਆਂ ਨੂੰ ਡੱਕ ਨੀ ਗਈ ਕਿ ਘਰੇ ਵੀ ਥੋਕਰ ਵੀ ਕੋਈ ਜਵਾਬ ਨਹੀਂ ਹੈਗਾ ਕਿ ਬੱਚਾ ਨਹੀਂ ਹੈਗਾ ਕਿ ਬੱਚ ਪਰ ਬਜ਼ੁਰਗਾਂ ਨੂੰ ਜਰਤ ਨਹੀਂ ਕਰ ਦਿੱਤਾ ਆਮ ਨੂੰ ਪਤਾ ਲੱਗਿਆ ਫਟਕੜ ਪਾਸੇ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ 8 ਪੇਸ਼ੈਂਟ ਆਏ ਨੇ ਟੋਟਲ ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ ਕੁਝ ਹੋਰ ਦੇ ਨੇ ਮਤਲਬ ਸਾਰਿਆਂ ਨੂੰ ਅਸੀਂ ਨੇ ਟ੍ਰੀਟਮੈਂਟ ਕਰਤਾ ਜਿੰਨਾ ਜੋ ਇਮਨੋਗਲੋਬਲਿਨਸ ਵਗੈਰਾ ਜਿਹੜੇ ਹੁੰਦੇ ਨੇ ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ ਉਹਨਾਂ ਨੂੰ ਦੱਸਤਾ ਸਾਰਾ ਕੁਝ ਸ਼ਡਿਊਲ ਪੂਰਾ ਕਰਤਾ ਸਭ ਦੀ ਡਰੇਸਿੰਗ ਵਗੈਰਾ ਕਰ ਦਿੱਤੀ ਗਈ ਹੈ ਸਾਰਾ ਉਹਨਾਂ ਦਾ ਇਲਾਜ ਹੋ ਗਿਆ کافی ਜ਼ਿਆਦਾ ਨੇ ਪਰ ਐਵੇਂ ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ ਸਭ ਦੇ ਲੱਤਾਂ ਪੈਰਾਂ ਤੇ ਜ਼ਿਆਦਾ ਛੱਟਾਂ ਨੇ ਜੇ ਕੋਈ ਉੱਪਰ ਪੇਟ ਪੂੜ ਤੇ ਛਾਤੀ ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ ਨਹੀਂ ਸਿਰਫ ਨਹੀਂ ਅਸੀਂ ਸਾਡੇ ਕੋਲ ਜਿੰਨਾ ਉਹ ਹੈਗਾ ਸਮਾਧਾਨ ਐਨਾਂ ਕ ਅਸੀਂ ਨੇ ਉਹੀ ਟ੍ਰੀਟਮੈਂਟ ਕੀਤਾ ਹੁੰਦਾ ਸੀ ਕੋਈ ਗੱਲ ਨਹੀਂ